ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਇਹ ਮਟਰ ਦੇ ਪਰਾਂਠੇ, ਜੋ ਕਿ ਬਣਾਉਣੇ ਬਹੁਤ ਆਸਾਨ ਨੇ। ਨਾਲ ਆਪਾਂ ਬਣਾਵਾਂਗੇ ਮਿਕਸ ਵੈਜ ਰਾਇਤਾ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਹਨਾਂ ਦੇ ਵਿੱਚ ਸਟਫਿੰਗ ਭਰ ਲਓਗੇ। ਸਟਫਿੰਗ ਭਰਨ ਦਾ ਕੋਈ ਜ਼ਿਆਦਾ ਝੰਜਟ ਨਹੀਂ ਔਰ ਟਿਫਨ ਦੇ ਲਈ ਬਿਲਕੁਲ ਬੈਸਟ ਰੈਸਪੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋਏ ਆ। ਉੱਪਰੋਂ ਇਹ ਬਿਲਕੁਲ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਟੇਸਟ ਇਹਨਾਂ ਦਾ ਇੰਨਾ ਜ਼ਿਆਦਾ ਵਧੀਆ ਆਊਗਾ ਵੀ ਤੁਸੀਂ ਹਰ ਵਾਰ ਇਸ ਤਰੀਕੇ ਨਾਲ ਹੀ ਮਟਰ ਦੇ ਪਰਾਂਠੇ ਬਣਾਇਆ ਕਰੋਗੇ। ਵੈਸੇ ਵੀ ਮਟਰ ਹੈ ਜਿਹੜੇ ਉਹ ਸਸਤੇ ਹੋ ਗਏ ਆ, ਸੀਜ਼ਨ ਚੱਲ ਰਿਹਾ ਹਰੇ ਮਟਰਾਂ ਦਾ, ਤੇ ਚਲੋ ਫਿਰ ਆਪਾਂ ਹੀ ਪਰੌਂਠੇ ਬਣਾਉਣੇ ਸਿੱਖ ਲੈਂਦੇ ਆ। ਤੇ ਸਭ ਤੋਂ ਪਹਿਲਾਂ ਜੀ ਆਪਾਂ ਪਰੌਂਠਿਆਂ ਦਾ ਆਟਾ ਗੁੰਨਾਂਗੇ ਇੱਥੇ। ਤੇ ਆਟੇ ਦੇ ਲਈ ਨਾ ਆਪਾਂ ਲੈਤਾ ਕਣਕ ਦਾ ਆਟਾ, ਜਿੰਨੇ ਤੁਸੀਂ ਪਰੌਂਠੇ ਬਣਾਉਣੇ ਉਸ ਹਿਸਾਬ ਨਾਲ ਲੈ ਲਿਓ। ਹੁਣ ਇਹਦੇ ਵਿੱਚ ਨਾ ਆਪਾਂ ਦੋ ਚਮਚੇ ਜਿਹੜੇ ਵੇਸਣ ਦੇ ਐਡ ਕਰਾਂਗੇ। ਜਿਹੜੇ ਇਹ ਨਾਰਮਲ ਆਪਣੇ ਘਰੇ ਚਮਚ ਹੁੰਦੇ ਆ ਨਾ, ਉਹੀ ਚਮਚ ਹੈ, ਦੋ ਚਮਚਾ ਵੇਸਣ ਦੇ। ਵੇਸਣ ਨੂੰ ਚੰਗੇ ਤਰੀਕੇ ਨਾਲ ਛਾਣ ਲਿਓ। ਮੇਰੇ ਕੋਲੇ ਪੈਕੇਟ ਵਾਲਾ ਵੇਸਣ ਸੀਗਾ। ਇਹਦੇ ਨਾਲ ਪਰੌਂਠੇ ਨੇ ਜਿਹੜੇ ਬਹੁਤ ਟੇਸਟੀ ਤੇ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਤੁਸੀਂ ਇਸ ਤਰੀਕੇ ਨਾਲ ਪਰੌਂਠਿਆਂ ਦਾ ਆਟਾ ਜ਼ਰੂਰ ਗੁੰਨ ਕੇ ਦੇਖਿਓ। ਹੁਣ ਆਪਾਂ ਆਟੇ ਦੇ ਵਿੱਚ ਨਮਕ ਐਡ ਕਰਾਂਗੇ ਸਵਾਦ ਅਨੁਸਾਰ ਵੀ ਜਿੰਨਾ ਕੁ ਰੱਖਣਾ, ਅੱਧੇ ਚਮਚ ਤੋਂ ਵੀ ਘੱਟ ਐਡ ਕੀਤਾ ਆਪਾਂ। ਤੇ ਪਹਿਲਾਂ ਆਪਾਂ ਸਾਰੀਆਂ ਸੁੱਕੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਦਿਆਂਗੇ ਜੀ। ਤੇ ਹੁਣ ਜੀ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਥੋੜ੍ਹਾ ਥੋੜ੍ਹਾ ਪਾਣੀ ਐਡ ਕਰਾਂਗੇ ਆਪਾਂ। ਨਾ ਤਾਂ ਆਪਾਂ ਬਾਹਲਾ ਸਖਤ ਗੁੰਨਣਾ ਆਟਾ, ਨਾ ਬਾਹਲਾ ਨਰਮ। ਵੈਸੇ ਪਰੌਂਠਿਆਂ ਦੇ ਲਈ ਨਾ ਆਪਾਂ ਥੋੜ੍ਹਾ ਜਿਹਾ ਆਟਾ ਜਿਹੜਾ ਉਹ ਸੌਫਟ ਗੁੰਨ ਕੇ ਤਿਆਰ ਕਰਨਾ ਹੁੰਦਾ। ਫਿਰ ਆਪਾਂ ਸਟਫਿੰਗ ਭਰਨੀ ਹੁੰਦੀ ਹੈ ਨਾ ਪਰੌਂਠਿਆਂ ਦੇ ਵਿੱਚ, ਪਰ ਇਹਨਾਂ ਪਰੌਂਠਿਆਂ ਦੇ ਵਿੱਚ ਨਾ ਤੁਹਾਨੂੰ ਸਟਫਿੰਗ ਦਾ ਕੋਈ ਝੰਜਟ ਕਰਨ ਦਾ ਜ਼ਰੂਰਤ ਹੈ, ਬਿਲਕੁਲ ਵੀ ਨਹੀਂ। ਸਟਫਿੰਗ ਹੈ ਜਿਹੜੀ ਬਹੁਤ ਆਸਾਨੀ ਨਾਲ ਭਰ ਜੂਗੀ ਤੇ ਬਹੁਤ ਹੀ ਘੱਟ ਸਮੇਂ 'ਚ ਤੁਸੀਂ ਇਹ ਪਰੌਂਠੇ ਬਣਾ ਲਓਗੇ। ਬਸ ਤੁਸੀਂ ਰੈਸਪੀ ਨੂੰ ਸਿੱਖਣ ਦੇ ਲਈ ਵੀਡੀਓ ਦੇ ਨਾਲ ਜੁੜੇ ਰਹੋ ਜੀ। ਹੁਣ ਜੀ ਆਟਾ ਇਸ ਤਰੀਕੇ ਨਾਲ ਗੁੰਨ ਕੇ ਆਪਾਂ ਤਿਆਰ ਕਰ ਲਿਆ, ਨਾ ਬਾਹਲਾ ਸਖਤ ਹੈ ਨਾ ਨਰਮ, ਪਰ ਆਟੇ ਦਾ ਟੈਕਸਚਰ ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਵੀ ਇਹ ਮੁਲਾਇਮ ਨਹੀਂ। ਤਾਂ ਆਪਾਂ ਇਹਨੂੰ ਮੁੱਕੀ ਦੇ ਕੇ ਨਾ ਵਧੀਆ ਮੁਲਾਇਮ ਬਣਾ ਕੇ ਤਿਆਰ ਕਰਾਂਗੇ। ਦੋ ਕੁ ਮਿੰਟ ਲੱਗਣਗੇ ਬਸ ਆਪਾਂ ਨੂੰ। ਤੇ ਆਟਾ ਜੀ ਇਸ ਤਰੀਕੇ ਨਾਲ ਵਧੀਆ ਆਪਾਂ ਮੁਲਾਇਮ ਬਣਾ ਕੇ ਤਿਆਰ ਕਰ ਲਿਆ। ਤੇ ਹੁਣ ਨਾ ਆਪਾਂ ਰਿਫਾਇੰਡ ਤੇਲ ਨਾਲ ਜਾਂ ਦੇਸੀ ਘਿਓ ਨਾਲ ਜਾਂ ਡਾਲਡਾ ਘਿਓ ਨਾਲ ਆਟੇ ਨੂੰ ਕਰ ਦਿਆਂਗੇ ਗਰੀਸ। ਵੈਸੇ ਮੈਂ ਇਹਨਾਂ ਪਰੌਂਠਿਆਂ 'ਚ ਜਿਹੜਾ ਘਿਓ ਹੀ ਵਰਤੂੰਗੀ। ਗਰੀਸ ਕਰਕੇ ਇਹਨੂੰ ਢੱਕ ਕੇ ਤੇ ਆਪਾਂ ਪੰਦਰਾਂ ਤੋਂ ਵੀਹ ਮਿੰਟ ਨਾ ਜਿਹੜਾ ਆਟੇ ਨੂੰ ਰੈਸਟ ਕਰਨ ਲਈ ਰੱਖ ਦਿੰਨੇ ਆ। ਉਦੋਂ ਤੱਕ ਜਿਹੜੀ ਆਪਾਂ ਸਟਫਿੰਗ ਹੈ ਨਾ ਉਹ ਤਿਆਰ ਕਰ ਲੈਂਦੇ ਆ। ਤੇ ਹੁਣ ਜੀ ਚੁੱਲ੍ਹੇ ਤੇ ਰੱਖ ਲਾਂਗੇ ਆਪਾਂ ਪੈਨ। ਤੇ ਹੁਣ ਜੀ ਪੈਨ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਜਾਂ ਤੇਲ ਜਦੋਂ ਤੁਸੀਂ ਸਟਫਿੰਗ ਤਿਆਰ ਕਰਦੇ ਹੋ ਨਾ, ਜ਼ਿਆਦਾ ਨਾ ਐਡ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਪਰੌਂਠਿਆਂ ਦੇ ਵਿੱਚ ਸਟਫਿੰਗ ਭਰਦੇ ਹਾਂ ਫਿਰ ਜਿਹੜਾ ਘਿਓ ਜਾਂ ਤੇਲ ਆ ਉਹ ਬਾਹਰ ਨਿਕਲ ਜਾਂਦਾ ਜ਼ਿਆਦਾ। ਇਸ ਕਰਕੇ ਨਾ ਆਪਾਂ ਦੋ ਕੁ ਚਮਚੇ ਐਡ ਕੀਤੇ ਆ। ਘਿਓ ਗਰਮ ਹੋ ਗਿਆ, ਅੱਧਾ ਚਮਚ ਜੀਰੇ ਦਾ ਐਡ ਕਰ ਦਿਆਂਗੇ। ਇੱਕ ਚਮਚ ਭਰ ਕੇ ਸੁੱਕੇ ਸਾਬਤ ਧਨੀਏ ਦਾ ਐਡ ਕਰ ਦਿਆਂਗੇ। ਥੋੜ੍ਹਾ ਜਿਹਾ ਮੈਨੂੰ ਕਰਸ਼ ਕਰ ਲਿਆ ਸੀ, ਤੁਸੀਂ ਸਾਬਤ ਵੀ ਐਡ ਕਰ ਸਕਦੇ ਹੋ। ਛੇ ਸੱਤ ਲਸਣ ਦੀਆਂ ਕਲੀਆਂ ਐਡ ਕਰ ਦਿਆਂਗੇ। ਇੱਕ ਅਦਰਕ ਦਾ ਟੁਕੜਾ ਐਡ ਕਰ ਦਿਆਂਗੇ ਛੋਟਾ ਜਿਹਾ। ਬਿਲਕੁਲ ਹਲਕੀ ਜਿਹੀ ਫਲੇਮ ਤੇ ਨਾ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਕੇ ਤਿਆਰ ਕਰ ਲਾਂਗੇ।
ਤੇ ਹੁਣ ਜੀ ਪੈਨ ਨੂੰ ਮੈਂ ਚੁੱਲ੍ਹੇ ਤੋਂ ਸਾਈਡ ਤੇ ਕਰ ਲਿਆ, ਕਿਉਂਕਿ ਅੱਗ ਬਹੁਤ ਜ਼ਿਆਦਾ ਸੀ ਕਿ ਜੇ ਤੁਸੀਂ ਗੈਸ ਤੇ ਸਟਫਿੰਗ ਤਿਆਰ ਕਰੋਗੇ, ਗੈਸ ਨੂੰ ਸਲੋ ਕਰ ਲਿਓ। ਤੇ ਹੁਣ ਇੱਕ ਚਮਚ ਕਸੂਰੀ ਮੇਥੀ ਦਾ ਐਡ ਕਰ ਦਿਆਂਗੇ। ਕਸੂਰੀ ਮੇਥੀ ਜਾਂ ਤਾਂ ਆਪਾਂ ਲਾਸਟ ਤੇ ਐਡ ਕਰਦੇ ਹਾਂ ਜਾਂ ਫਿਰ ਇਸ ਤਰੀਕੇ ਨਾਲ ਮਸਾਲੇ 'ਚ ਭੁੰਨ ਲੈਂਦੇ ਹਾਂ। ਇਹਦੇ ਨਾਲ ਬਹੁਤ ਵਧੀਆ ਇਹਦਾ ਫਲੇਵਰ ਆਉਂਦਾ ਹੈ, ਖੁਸ਼ਬੂ ਆਉਂਦੀ ਆ। ਕਸੂਰੀ ਮੇਥੀ ਨੂੰ ਭੁੰਨਣ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਐਡ ਕਰ ਦਿਆਂਗੇ। ਇਹ ਦੋ ਹਰੀਆਂ ਮਿਰਚਾਂ ਇਸ ਤਰੀਕੇ ਨਾਲ ਕੱਟ ਲਈਆਂ ਮੈਂ। ਇਹਨਾਂ ਨੂੰ ਵੀ ਹਲਕਾ ਜਿਹਾ ਪਕਾਵਾਂਗੇ ਬਸ ਆਪਾਂ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਰੋਸਟ ਕਰ ਲਿਆ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਹੁਣ ਇਹਦੇ ਵਿੱਚ ਆਪਾਂ ਅੱਧੀ ਕੌਲੀ ਹੈ ਜਿਹੜੀ ਮਟਰਾਂ ਦੀ ਐਡ ਕਰ ਦਿਆਂਗੇ। ਹਰੇ ਮਟਰ ਆ, ਇਹ ਮਟਰਾਂ ਦਾ ਸੀਜ਼ਨ ਹੈ, ਜ਼ਰੂਰ ਇਹ ਪਰੌਂਠੇ ਬਣਾਇਓ। ਬਾਕੀ ਜਿਹੜੇ ਫਰੈਸ਼ ਮਟਰ ਹੁੰਦੇ ਆ ਨਾ, ਇਹ ਜ਼ਿਆਦਾ ਟੇਸਟੀ ਹੁੰਦੇ ਆ। ਤੇ ਜੇ ਤੁਸੀਂ ਗਰਮੀਆਂ 'ਚ ਇਹ ਪਰੌਂਠੇ ਬਣਾਓਗੇ ਫਿਰ ਤੁਸੀਂ ਫਰੋਜ਼ਨ ਮਟਰ ਵੀ ਵਰਤ ਸਕਦੇ ਹੋ, ਪਰ ਫਰੈਸ਼ ਮਟਰਾਂ ਨਾਲ ਬਹੁਤ ਜ਼ਿਆਦਾ ਵਧੀਆ ਫਲੇਵਰ ਆਉਂਦਾ ਗਾ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਨਾ ਆਪਾਂ ਕੜਛੀ ਜਾਂ ਖੁਰਚਣੇ ਨੂੰ ਹਿਲਾਉਂਦੇ ਹੋਏ ਜਿਹੜਾ ਪਕਾਈ ਜਾਣਾ, ਵੀ ਜਦੋਂ ਤੱਕ ਥੋੜ੍ਹੇ ਜਿਹੇ ਨਰਮ ਨਹੀਂ ਹੋ ਜਾਂਦੇ। ਹਜੇ ਆਪਾਂ ਮਸਾਲੇ ਨਹੀਂ ਐਡ ਕਰਾਂਗੇ, ਮਸਾਲੇ ਐਡ ਕਰਨ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਪਕਾ ਲਾਂਗੇ ਜਿੰਨਾ ਕੁ ਆਪਾਂ ਇਹਨਾਂ ਨੂੰ ਪਕਾਉਣਾ। ਤੇ ਹੁਣ ਚਾਰ ਪੰਜ ਮਿੰਟ ਆਪਾਂ ਮਟਰਾਂ ਨੂੰ ਪਕਾ ਲਿਆ ਜੀ। ਹੁਣ ਇਹਦੇ ਵਿੱਚ ਨਮਕ ਐਡ ਕਰ ਦਿਆਂਗੇ ਸਵਾਦ ਅਨੁਸਾਰ, ਸਟਫਿੰਗ 'ਚ ਜਿੰਨਾ ਐਡ ਕਰਨਾ। ਤੇ ਇਹ ਹੈਗੀ ਮੇਰੇ ਕੋਲੇ ਵੱਡੀ ਇਲਾਇਚੀ, ਇਹਨੂੰ ਮੈਂ ਥੋੜ੍ਹਾ ਜਿਹਾ ਖੋਲ੍ਹ ਕੇ ਨਾ ਬਿਲਕੁਲ ਥੋੜ੍ਹੀ ਜਿਹੀ ਐਡ ਕਰੂੰਗੀ, ਬਹੁਤ ਵਧੀਆ ਇਹਦੇ ਨਾਲ ਟੇਸਟ ਆਊਗਾ ਤੇ ਖੁਸ਼ਬੂ ਆਊਗੀ ਪਰੌਂਠਿਆਂ 'ਚ। ਤੇ ਹੁਣ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਕਸ ਕਰ ਦਿਆਂਗੇ। ਤੇ ਹੁਣ ਨਾ ਆਪਾਂ ਇਹਨੂੰ ਪਲੇਟ ਨਾਲ ਢੱਕ ਕੇ ਜਿਹੜਾ ਮਟਰਾਂ ਨੂੰ ਬਿਲਕੁਲ ਸਲੋ ਫਲੇਮ ਤੇ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ। ਆਪਣੇ ਆਪ ਜਿੰਨੀ ਕੁ ਇਹਨਾਂ ਦੇ ਵਿੱਚ ਹੋਰ ਕਸਰ ਰਹਿ ਗਈ ਨਾ, ਇਹ ਨਰਮ ਹੋ ਜਾਣਗੇ।
ਤੇ ਜਦੋਂ ਤੱਕ ਸਟਫਿੰਗ ਤਿਆਰ ਹੁੰਦੀ ਹੈ ਜੀ, ਉਦੋਂ ਤੱਕ ਨਾ ਆਪਾਂ ਰਾਇਤਾ ਤਿਆਰ ਕਰ ਲੈਂਦੇ ਹਾਂ। ਆਪਾਂ ਮਿਕਸ ਵੈਜ ਰਾਇਤਾ ਬਣਾ ਕੇ ਤਿਆਰ ਕਰਾਂਗੇ, ਬਹੁਤ ਟੇਸਟੀ ਲੱਗੂਗਾ। ਤੇ ਇਹਨੂੰ ਚੰਗੇ ਤਰੀਕੇ ਨਾਲ ਨਾ ਥੋੜ੍ਹਾ ਜਿਹਾ ਫੈਂਟ ਲਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਨਾ ਇੱਕ ਦੋ ਚਮਚ ਪਾਣੀ ਦੇ ਵੀ ਐਡ ਕਰ ਸਕਦੇ ਹੋ। ਦਹੀਂ ਦੇ ਵਿੱਚ ਨਾ ਦੋ ਕੁ ਚਮਚ ਆਪਾਂ ਪਾਣੀ ਦੇ ਐਡ ਕਰਕੇ ਤੇ ਇਸ ਤਰੀਕੇ ਨਾਲ ਇਹਨੂੰ ਫੈਂਟ ਲਿਆ, ਬਸ ਜ਼ਿਆਦਾ ਗਾੜ੍ਹੀ ਨਹੀਂ ਰੱਖੀ। ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਭੁੰਨੇ ਹੋਏ ਜੀਰੇ ਦਾ ਪਾਊਡਰ ਹੈ। ਜੀਰੇ ਨੂੰ ਤਵੇ ਤੇ ਰੋਸਟ ਕਰਕੇ ਮੈਂ ਇਸ ਤਰੀਕੇ ਨਾਲ ਦਰਦਰਾ ਜਿਹਾ ਪੀਸ ਲਿਆ ਸੀ। ਸਵਾਦ ਅਨੁਸਾਰ ਕਾਲਾ ਨਮਕ ਐਡ ਕਰ ਦਿਆਂਗੇ। ਰਾਇਤੇ ਦੇ ਵਿੱਚ ਕਾਲਾ ਨਮਕ ਹੈ ਜਿਹੜਾ ਬਹੁਤ ਵਧੀਆ ਲੱਗਦਾ ਹੈਗਾ। ਕਸ਼ਮੀਰੀ ਲਾਲ ਮਿਰਚ ਐਡ ਕਰ ਦਿਆਂਗੇ ਥੋੜ੍ਹੀ ਜਿਹੀ। ਬਿਲਕੁਲ ਥੋੜ੍ਹਾ ਜਿਹਾ ਖੀਰਾ ਐਡ ਕਰ ਦਿਆਂਗੇ ਇਸ ਤਰੀਕੇ ਨਾਲ ਕੱਟ ਕੇ। ਬਿਲਕੁਲ ਥੋੜ੍ਹਾ ਜਿਹਾ ਪਿਆਜ਼ ਐਡ ਕਰ ਦਿਆਂਗੇ ਬਰੀਕ ਕੱਟਿਆ ਹੋਇਆ। ਹਰਾ ਧਨੀਆ ਤੇ ਹਰੀਆਂ ਮਿਰਚਾਂ ਇਸ ਤਰੀਕੇ ਨਾਲ ਕੱਟ ਕੇ ਐਡ ਕਰਾਂਗੇ ਆਪਾਂ। ਇਹਦੇ ਨਾਲ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਰਾਇਤੇ ਦੇ ਵਿੱਚ ਖੁਸ਼ਬੂ ਵੀ ਬਹੁਤ ਵਧੀਆ ਆਊਗੀ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਦਿਆਂਗੇ ਜੀ ਮਿਕਸ। ਝਟਪਟ ਆਪਣਾ ਮਿਕਸ ਵੈਜ ਰਾਇਤਾ ਜਿਹੜਾ ਬਣ ਕੇ ਤਿਆਰ ਹੋ ਗਿਆ ਪਰੌਂਠਿਆਂ ਦੇ ਨਾਲ ਖਾਣ ਦੇ ਲਈ, ਤੇ ਬਹੁਤ ਟੇਸਟੀ ਲੱਗਦਾ ਹੈ ਜਦੋਂ ਤੁਸੀਂ ਬਣਾਓਗੇ।
ਇਸ ਤਰੀਕੇ ਨਾਲ ਬਿਲਕੁਲ ਬਣ ਕੇ ਤਿਆਰ ਹੈ ਇਹ। ਤੇ ਇੱਧਰ ਆਪਣੀ ਸਟਫਿੰਗ ਵੀ ਤਿਆਰ ਹੋ ਗਈ ਹੈ ਜੀ, ਯਾਨੀ ਕਿ ਮਟਰ ਹੈ ਜਿਹੜੇ ਉਹ ਤਿਆਰ ਹੋ ਗਏ। ਸਟਫਿੰਗ ਅਜੇ ਆਪਾਂ ਬਣਾਵਾਂਗੇ। ਬਿਲਕੁਲ ਇਹ ਨਰਮ ਹੋ ਗਏ, ਬਸ ਜ਼ਿਆਦਾ ਨਰਮ ਵੀ ਨਹੀਂ ਆਪਾਂ ਇਹਨਾਂ ਨੂੰ ਕੀਤਾ। ਹੁਣ ਇਹਨਾਂ ਨੂੰ ਥੱਲੇ ਉਤਾਰ ਕੇ ਨਾ ਆਪਾਂ ਠੰਡੇ ਕਰ ਲੈਂਦੇ ਹਾਂ ਥੋੜ੍ਹੇ ਜਿਹੇ।
ਤੇ ਇਸ ਤਰੀਕੇ ਨਾਲ ਮਿਕਸੀ ਦੇ ਵਿੱਚ ਆਪਾਂ ਇਹਨਾਂ ਨੂੰ ਮਿਕਸ ਕਰ ਲਿਆ। ਜ਼ਿਆਦਾ ਪਾਣੀ ਆਪਾਂ ਇਹਦੇ ਵਿੱਚ ਨਹੀਂ ਐਡ ਕੀਤਾ, ਬਿਲਕੁਲ ਦਰਦਰਾ ਜਿਹਾ ਪੇਸਟ ਬਣਾ ਲਿਆ।
ਤੇ ਆਟਾ ਜੀ ਬਿਲਕੁਲ ਤਿਆਰ ਹੈ। ਬਸ ਹਲਕੀ ਜਿਹੀ ਆਪਾਂ ਇਹਨੂੰ ਮੁੱਕੀ ਹੈ ਜਿਹੜੀ ਇੱਕ ਵਾਰੀ ਫਿਰ ਇਸ ਤਰੀਕੇ ਨਾਲ ਲਾ ਦਿਆਂਗੇ। ਬਹੁਤ ਵਧੀਆ ਮੁਲਾਇਮ ਆਟਾ ਬਣ ਗਿਆ ਪਰੌਂਠੇ ਬਣਾਉਣ ਦੇ ਲਈ। ਤੇ ਹੁਣ ਜੀ ਇਸ ਤਰੀਕੇ ਨਾਲ ਆਪਾਂ ਕਰਾਂਗੇ ਇੱਕ ਪੇੜਾ, ਜ਼ਿਆਦਾ ਵੱਡਾ ਪੇੜਾ ਨਹੀਂ, ਬਸ ਜਿੰਨਾ ਕੁ ਆਪਾਂ ਆਲੂ ਦਾ ਪਰੌਂਠਾ ਬਣਾਉਣਾ ਹੁੰਦੇ ਉਸ ਤਰੀਕੇ ਨਾਲ। ਤੇ ਪੇੜੇ ਨੂੰ ਲਾ ਲਿਆ ਆਪਾਂ ਸੁੱਕਾ ਆਟਾ ਜੀ। ਇਹਦੀ ਆਪਾਂ ਇੱਕ ਵੇਲਾਂਗੇ ਰੋਟੀ। ਆਪਾਂ ਵੇਲਾਂਗੇ ਇੱਕ ਰੋਟੀ, ਪਰ ਪਰੌਂਠੇ ਆ ਜਿਹੜੇ ਆਪਾਂ ਚਾਰ ਜਾਂ ਪੰਜ ਬਣਾ ਸਕਦੇ ਹਾਂ। ਤੇ ਹੁਣ ਇਹ ਰੋਟੀ ਨਾ ਬਿਲਕੁਲ ਇੱਕੋ ਜਿਹੀ ਵੇਲ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਰੋਟੀ ਹੈ ਜਿਹੜੀ ਵੇਲ ਕੇ ਤਿਆਰ ਕਰ ਲਈ ਹੈ। ਨਾ ਜ਼ਿਆਦਾ ਆਪਾਂ ਮੋਟੀ ਰੱਖੀਏ ਤੇ ਨਾ ਜ਼ਿਆਦਾ ਪਤਲੀ, ਦੇਖੋ ਬਸ ਇਸ ਤਰੀਕੇ ਨਾਲ ਬਣਾਈਏ। ਤੇ ਹੁਣ ਜੀ ਰੋਟੀ ਦੇ ਉੱਪਰ ਆਪਾਂ ਸਟਫਿੰਗ ਹੈ ਜਿਹੜੀ ਚੰਗੇ ਤਰੀਕੇ ਨਾਲ ਵਿਛਾ ਦਿਆਂਗੇ। ਇਹ ਨਹੀਂ ਹੈਗਾ ਵੀ ਸਟਫਿੰਗ ਹੈ ਜਿਹੜੀ ਬਿਲਕੁਲ ਹੀ ਥੋੜ੍ਹੀ ਜਿਹੀ ਲਾਉਣੀ ਹੈ, ਜ਼ਿਆਦਾ ਤੋਂ ਜ਼ਿਆਦਾ ਸਟਫਿੰਗ ਹੈ ਜਿਹੜੀ ਤੁਸੀਂ ਸੈੱਟ ਕਰ ਦਿਓ।
ਤੇ ਹੁਣ ਸਾਰੀ ਰੋਟੀ ਦੇ ਸਟਫਿੰਗ ਹੈ ਜਿਹੜੀ ਆਪਾਂ ਸੈੱਟ ਕਰਤੀ ਹੈ ਚੰਗੇ ਤਰੀਕੇ ਨਾਲ। ਹੁਣ ਆਪਾਂ ਇਹਨੂੰ ਫੋਲਡ ਕਰਾਂਗੇ, ਇਸ ਤਰੀਕੇ ਨਾਲ ਰੋਲ ਬਣਾਵਾਂਗੇ ਇਹਦਾ। ਪਰ ਰੋਲ ਆਪਾਂ ਨਾ ਚੰਗੇ ਤਰੀਕੇ ਨਾਲ ਬਣਾਵਾਂਗੇ। ਦੇਖੋ, ਹਲਕਾ ਜਿਹਾ ਇਹਨੂੰ ਫੋਲਡ ਕਰਕੇ ਫਿਰ ਪ੍ਰੈਸ ਕਰ ਦੇਣਾ, ਬਿਲਕੁਲ ਇਹਨੂੰ ਇਸ ਤਰੀਕੇ ਨਾਲ ਟਾਈਟ ਕਰ ਦੇਣਾ ਤੇ ਥੋੜ੍ਹਾ ਜਿਹਾ ਨਾ ਪਿੱਛੇ ਵੱਲ ਨੂੰ ਹੈ ਜਿਹੜਾ ਤੁਸੀਂ ਇਹਨੂੰ ਖਿੱਚ ਦੇਣਾ ਇਸ ਤਰੀਕੇ ਨਾਲ। ਇਸ ਦੀ ਵਜ੍ਹਾ ਕਾਰਨ ਜਦੋਂ ਆਪਾਂ ਪੇੜੇ ਕਰਾਂਗੇ ਬਾਅਦ ਵਿੱਚ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ, ਪਰੌਂਠਿਆਂ 'ਚੋਂ ਸਟਫਿੰਗ ਨਹੀਂ ਨਿਕਲਣੀ। ਜੇ ਤੁਸੀਂ ਇਸ ਤਰੀਕੇ ਨਾਲ ਹੀ ਇਹਨੂੰ ਰੋਲ ਕਰ ਦਿਓਗੇ ਨਾ, ਫਿਰ ਇਹਦੇ ਵਿੱਚ ਹਵਾ ਭਰ ਜੂਗੀ ਤੇ ਜਿਹੜੇ ਪੇੜੇ ਉਹ ਵਧੀਆ ਨਹੀਂ ਬਣਨੇ। ਸੋ ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਇਹਨੂੰ ਬਣਾ ਲਾਂਗੇ।
ਤੇ ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਇਹ ਰੋਲ ਹੋ ਗਿਆ, ਕੋਈ ਚੀਜ਼ ਆਪਾਂ ਨੂੰ ਹੋਰ ਇਹਨੂੰ ਲਾਉਣ ਦੀ ਲੋੜ ਨਹੀਂ ਪਈ। ਤੇ ਹੁਣ ਜੀ ਬਿਲਕੁਲ ਇੱਕੋ ਜਿਹੇ ਆਪਾਂ ਇਹਦੇ ਪੇੜੇ ਕੱਟ ਲਾਂਗੇ ਇਸ ਤਰੀਕੇ ਨਾਲ। ਚਾਹੇ ਤੁਸੀਂ ਤਿੰਨ ਪਰੌਂਠੇ ਬਣਾ ਲਿਓ ਤੇ ਚਾਹੇ ਤੁਸੀਂ ਚਾਰ ਬਣਾ ਲਿਓ, ਤੇ ਬਹੁਤ ਹੀ ਆਸਾਨ ਤਰੀਕੇ ਨਾਲ ਦੇਖੋ ਇਹ ਬਣ ਜਾਣਗੇ। ਜਿਵੇਂ ਹੁਣ ਆਪਾਂ ਇੱਕ ਪੇੜਾ ਇਸ ਤਰੀਕੇ ਨਾਲ ਉਠਾਵਾਂਗੇ, ਹਲਕਾ ਜਿਹਾ ਇਹਨੂੰ ਇਸ ਤਰੀਕੇ ਨਾਲ ਹੱਥ ਨਾਲ ਪ੍ਰੈਸ ਕਰ ਦਿਆਂਗੇ। ਦੇਖੋ ਕਿੰਨਾ ਵਧੀਆ ਜਿਹੜਾ ਪੇੜਾ ਬਣ ਕੇ ਤਿਆਰ ਹੋ ਗਿਆ। ਸਾਰੇ ਪਰੌਂਠੇ ਇਸ ਤਰੀਕੇ ਨਾਲ ਜਿਹੜੇ ਤਿਆਰ ਕਰ ਕਰਕੇ ਰੱਖ ਲਾਂਗੇ।
ਤੇ ਹੁਣ ਜੀ ਇਸ ਤਰੀਕੇ ਨਾਲ ਸੁੱਕਾ ਆਟਾ ਆਪਾਂ ਡਸਟ ਕਰ ਲਾਂਗੇ ਤੇ ਇਹਦੇ ਉੱਪਰ ਆਪਾਂ ਰੱਖ ਦਿਆਂਗੇ ਪੇੜਾ। ਇਸ ਤਰੀਕੇ ਨਾਲ ਹੈ ਜਿਹੜਾ ਆਪਾਂ ਇਹਨੂੰ ਪ੍ਰੈਸ ਕਰਕੇ ਵੀ ਹੈ ਜਿਹੜਾ ਹੱਥਾਂ ਨਾਲ ਵੀ ਪਰੌਂਠੇ ਨੂੰ ਬਣਾ ਸਕਦੇ ਹਾਂ, ਬਹੁਤ ਆਸਾਨੀ ਨਾਲ ਇਹ ਬਣ ਜੂਗਾ।
ਦੇਖੋ, ਪਰ ਹਲਕਾ ਜਿਹਾ ਨਾ ਆਪਾਂ ਇਹਨੂੰ ਵੱਡਾ ਬਣਾ ਕੇ ਇਸ ਤਰੀਕੇ ਨਾਲ ਸੁੱਕਾ ਆਟਾ ਡਸਟ ਕਰਕੇ ਤੇ ਵੇਲ ਦੇ ਨਾਲ ਵੇਲ ਕੇ ਆ ਜਿਹੜਾ ਇਹਨੂੰ ਬਣਾ ਲਾਂਗੇ। ਜਿੰਨੇ ਕੁ ਸਾਈਜ਼ ਦਾ ਤੁਸੀਂ ਪਰੌਂਠਾ ਇਹ ਰੱਖਣਾਗਾ, ਉਸ ਤਰੀਕੇ ਨਾਲ ਬਣਾ ਸਕਦੇ ਹੋ। ਜਿਵੇਂ ਆਪਾਂ ਪਹਿਲਾਂ ਪੇੜਾ ਕੀਤਾ ਸੀ ਵੱਡਾ, ਫਿਰ ਤੁਸੀਂ ਉਸ ਤੋਂ ਵੀ ਜ਼ਿਆਦਾ ਵੱਡਾ ਪੇੜਾ ਕਰ ਸਕਦੇ ਹੋ। ਦੇਖੋ ਕਿੰਨੇ ਵਧੀਆ ਜਿਹੜੇ ਪਰੌਂਠੇ ਬਣ ਗਏ। ਤੇ ਫਿਰ ਤੁਸੀਂ ਉਹਦੇ ਵੱਡੇ ਵੱਡੇ ਪੇੜੇ ਆ ਇਹ ਜਿਹੜੇ ਬਣਾ ਕੇ ਕਰ ਸਕਦੇ ਹੋ। ਫਿਰ ਜਿਹੜੇ ਪਰੌਂਠੇ ਵੱਡੇ ਵੀ ਬਣਾ ਸਕਦੇ ਹੋ, ਪਰ ਇਸ ਤਰੀਕੇ ਦੇ ਮੀਡੀਅਮ ਸਾਈਜ਼ ਦੇ ਪਰੌਂਠੇ ਵੀ ਬਹੁਤ ਵਧੀਆ ਲੱਗਦੇ ਆ। ਦੋਨੋਂ ਸਾਈਡਾਂ ਤੋਂ ਪਰੌਂਠੇ ਨੂੰ ਨਾ ਆਪਾਂ ਸੁੱਕੇ ਨੂੰ ਪਕਾਵਾਂਗੇ ਪਹਿਲਾਂ। ਤੇ ਜਦੋਂ ਪਰੌਂਠਾ ਦੋਨੋਂ ਸਾਈਡਾਂ ਤੋਂ ਪੱਕ ਗਿਆ, ਇਸ ਤਰੀਕੇ ਨਾਲ ਡਰਾਈ ਹੋ ਗਿਆ, ਫਿਰ ਆਪਾਂ ਜਿਹੜਾ ਘਿਓ ਲਾ ਲਾ ਕੇ ਪਰੌਂਠੇ ਨੂੰ ਬਣਾ ਲਾਂਗੇ। ਤੁਸੀਂ ਰਿਫਾਇੰਡ ਤੇਲ 'ਚ ਵੀ ਬਣਾ ਸਕਦੇ ਹੋ, ਦੇਸੀ ਘਿਓ 'ਚ, ਬਟਰ 'ਚ ਜਾਂ ਫਿਰ ਡਾਲਡਾ ਘਿਓ 'ਚ ਵੀ ਪਰੌਂਠੇ ਬਣਾ ਸਕਦੇ ਹੋ। ਦੇਖੋ ਪਰੌਂਠੇ ਕਿੰਨੇ ਵਧੀਆ ਬਣ ਰਹੇ ਆ। ਵਿੱਚੋਂ ਇਹ ਬਿਲਕੁਲ ਆ ਜਿਹੜੇ ਸਟਫਿੰਗ ਵਾਲੇ ਭਰੇ ਪਰੌਂਠੇ ਬਣਨਗੇ ਤੇ ਉੱਪਰੋਂ ਆ ਜਿਹੜੇ ਇਹ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਖਾਣ ਦੇ ਵਿੱਚ ਜਿਸ ਤਰੀਕੇ ਨਾਲ ਆਪਾਂ ਸਟਫਿੰਗ ਤਿਆਰ ਕੀਤੀ ਹੈ ਨਾ, ਬਹੁਤ ਟੇਸਟੀ ਬਣਦੇ ਨੇ ਇਹ। ਬਿਲਕੁਲ ਚਟਪਟੇ ਪਰੌਂਠੇ ਬਣ ਕੇ ਤਿਆਰ ਹੁੰਦੇ ਆ। ਤੇ ਦੇਖੋ ਜੀ, ਗਰਮਾ ਗਰਮ ਪਰੌਂਠਾ ਬਿਲਕੁਲ ਹੋ ਗਿਆ ਤਿਆਰ। ਤੇ ਇੱਧਰ ਜਿਹੜੀ ਪਲੇਟ ਆਪਾਂ ਪਹਿਲਾਂ ਸਜਾ ਲਈ ਸੀਗੀ, ਰਾਇਤਾ ਬਣਾ ਕੇ ਰੱਖ ਲਿਆ ਸੀ। ਠੰਡੇ ਠੰਡੇ ਰਾਇਤੇ ਦੇ ਨਾਲ ਗਰਮਾ ਗਰਮ ਪਰੌਂਠੇ ਬਹੁਤ ਟੇਸਟੀ ਲੱਗਣਗੇ। ਲਓ ਜੀ, ਹੁਣ ਆਪਾਂ ਜਿਹੜੇ ਦੂਜੇ ਰਹਿ ਗਏ ਉਹ ਵੀ ਬਣਾ ਲੈਂਦੇ ਆ। ਸਾਰੇ ਪਰੌਂਠੇ ਸੇਮ ਇਸੇ ਤਰੀਕੇ ਨਾਲ ਤਿਆਰ ਕਰ ਲਾਂਗੇ। ਬਹੁਤ ਹੀ ਘੱਟ ਸਮੇਂ 'ਚ ਹੈ ਜਿਹੜਾ ਤੁਸੀਂ ਇਹ ਪਰੌਂਠੇ ਬਣਾ ਲਓਗੇ। ਸ਼ਾਮ ਨੂੰ ਤੁਸੀਂ ਸਟਫਿੰਗ ਤਿਆਰ ਕਰਕੇ ਰੱਖ ਸਕਦੇ ਹੋ, ਸੁਬਾਹ ਪਰੌਂਠੇ ਬਣਾ ਸਕਦੇ ਹੋ, ਬੱਚਿਆਂ ਨੂੰ ਟਿਫਨ 'ਚ ਬਣਾ ਕੇ ਦੇ ਸਕਦੇ ਹੋ, ਨਾਸ਼ਤੇ 'ਚ ਬਣਾ ਸਕਦੇ ਹੋ। ਤੇ ਬਿਲਕੁਲ ਸਟਫਿੰਗ ਦਾ ਜ਼ਿਆਦਾ ਝੰਜਟ ਨਹੀਂ ਵੀ ਇੱਕ ਇੱਕ ਪਰੌਂਠੇ ਦੇ ਵਿੱਚ ਸਟਫਿੰਗ ਭਰਨੀ ਪਊ, ਜ਼ਿਆਦਾ ਟਾਈਮ ਲੱਗ ਜੂ। ਕਾਹਲੀ ਕਾਹਲੀ 'ਚ ਵੀ ਤੁਸੀਂ ਇਹ ਪਰੌਂਠੇ ਬਣਾ ਸਕਦੇ ਹੋ। ਇੱਕ ਹੀ ਪੇੜੇ ਦੇ ਵਿੱਚ ਤੁਸੀਂ ਸਟਫਿੰਗ ਭਰ ਕੇ ਤੇ ਉਸ ਤੋਂ ਬਾਅਦ ਕਿੰਨੇ ਜ਼ਿਆਦਾ ਜਿਹੜੇ ਉਹਦੇ ਪਰੌਂਠੇ ਬਣਾ ਸਕਦੇ ਹੋ। ਗਰਮਾ ਗਰਮ ਮੈਂ ਸਾਰੇ ਪਰੌਂਠੇ ਇਹ ਤਿਆਰ ਕਰ ਲਏ ਆ। ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਤੇ ਕਿੰਨੇ ਜ਼ਿਆਦਾ ਟੇਸਟੀ ਆ ਇਹ। ਤੁਸੀਂ ਵੀ ਇਹਨਾਂ ਪਰੌਂਠੇ ਦੀ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਇਸ ਤਰੀਕੇ ਨਾਲ ਸਾਰੇ ਪਰੌਂਠੇ ਮੈਂ ਬਣਾ ਕੇ ਤਿਆਰ ਕਰ ਲੂੰਗੀ। ਹੁਣ ਮੈਂ ਤੁਹਾਨੂੰ ਇੱਕ ਪਰੌਂਠਾ ਤੋੜ ਕੇ ਵੀ ਦਿਖਾਉਣੀ ਹੈ। ਉੱਪਰੋਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਕ੍ਰਿਸਪੀ ਬਣ ਕੇ ਤਿਆਰ ਹੋਏ ਆ ਤੇ ਵਿੱਚ ਇਹਨਾਂ ਦੇ ਗਰਮਾ ਗਰਮ ਸਟਫਿੰਗ ਦੇਖ ਸਕਦੇ ਹੋ ਕਿੰਨੀ ਵਧੀਆ ਭਰੀ ਗਈ ਹੈ। ਸਟਫਿੰਗ ਵੀ ਆਪਾਂ ਇੱਕ ਅਲੱਗ ਤਰੀਕੇ ਨਾਲ ਤਿਆਰ ਕੀਤੀ ਹੈ, ਜਿਹਦੀ ਵਜ੍ਹਾ ਕਾਰਨ ਇਹਨਾਂ ਦਾ ਟੇਸਟ ਬਹੁਤ ਵਧੀਆ ਆਊਗਾ। ਇਸ ਤਰੀਕੇ ਨਾਲ ਦਹੀਂ ਤੇ ਰਾਇਤੇ ਨਾਲ ਬਹੁਤ ਸਵਾਦ ਲੱਗਣਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।